ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਾਰੇ ਹੱਸਦੇ ਵਸਦੇ ਰਹੋ, ਪਰਮਾਤਮਾ ਹਮੇਸ਼ਾ ਤੁਹਾਨੂੰ ਤਰੱਕੀਆਂ ਬਖਸ਼ੇ। ਕਹਿੰਦੇ ਨੇ ਕਿ ਜਿਹੜੀ ਮਾਂ ਧੀ ਦੇ ਆਉਣ ਤੇ ਭੁੰਜ ਨਾਲ ਅੱਡੀ ਨਹੀਂ ਲਾਉਂਦੀ, ਭੱਜੀ ਫਿਰਦੀ ਹੈ, ਸਾਰੇ ਕੰਮ ਕਰਦੀ ਹੈ, ਕਈ ਤਰ੍ਹਾਂ ਦੀਆਂ ਖਾਣੇ ਬਣਾਉਂਦੀ ਹੈ ਜਿਹੜੀਆਂ ਜਿਹੜੀਆਂ ਉਹਦੀ ਧੀ ਨੂੰ ਪਸੰਦ ਹੁੰਦੀਆਂ, ਉਹਦੇ ਬੱਚਿਆਂ ਨੂੰ ਚੁੰਮਦੀ ਹੈ, ਚੱਟਦੀ ਹੈ, ਖਿਡਾਉਂਦੀ ਹੈ, ਹਸਾਉਂਦੀ ਹੈ, ਉਹਨਾਂ ਨੂੰ ਵੰਨ ਸੁਵੰਨੇ ਗਿਫਟ ਦਿੰਦੀ ਹੈ। ਤੇ ਜੇ ਕਿਤੇ ਉਸ ਵੇਲੇ ਨੂੰਹ ਇੰਨੀ ਗੱਲ ਕਹਿ ਦੇਵੇ ਕਿ ਮੰਮਾ, ਦੋ ਮਿੰਟ ਮੇਰੇ ਬੱਚੇ ਨੂੰ ਫੜ ਦੇ, ਮੇਰੀ ਤਬੀਅਤ ਬਹੁਤ ਖਰਾਬ ਹੈ, ਮੈਂ ਥੋੜ੍ਹਾ ਜਿਹਾ ਘਰ ਦਾ ਕੰਮ ਕਰ ਲਾਂ, ਤੇ ਉਹੀ ਸੱਸ ਨੂੰਹ ਨੂੰ ਗੱਜ ਕੇ ਪੈਂਦੀ ਹੈ, ਇਹ ਮੇਰੀ ਉਮਰ ਕੰਮ ਕਰਨ ਦੀ ਹੈ, ਬੱਚੇ ਚੁੱਕਣ ਦੀ ਹੈ, ਤੈਨੂੰ ਨਹੀਂ ਪਤਾ ਕਿ ਮੇਰੇ ਗੋਡਿਆਂ ਨੂੰ ਕਿੰਨੀਆਂ ਪੀੜਾਂ ਰਹਿੰਦੀਆਂ? ਤੇ ਉਸੇ ਵੇਲੇ ਧੀ ਵੀ ਬੋਲਦੀ ਏ, ਭਾਬੀ, ਤੁਹਾਨੂੰ ਤਾਂ ਪਤਾ ਹੈ ਮੇਰੀ ਮੰਮੀ ਦੀ ਤਬੀਅਤ ਕਿੰਨੀ ਖਰਾਬ ਰਹਿੰਦੀ ਹੈ। ਤੇ ਉਸ ਵੇਲੇ ਸੋਚੋ ਕਿ ਉਸ ਬਿਮਾਰ ਨੂੰਹ ਤੇ ਕੀ ਬੀਤਦੀ ਹੋਏਗੀ ਜਿਹੜੀ ਕੁੱਛੜ ਚੁੱਕ ਕੇ ਆਪਣੇ ਬੱਚੇ ਨੂੰ ਉਹਨਾਂ ਵਾਸਤੇ ਹੀ ਘਰ ਦੇ ਕੰਮ ਕਰ ਰਹੀ ਹੈ ਤੇ ਉਹਨੂੰ ਇਹ ਸੁਣਨਾ ਪੈ ਰਿਹਾ। ਤੇ ਫਿਰ ਕਹਿੰਦੀਆਂ ਨੇ ਸੱਸਾਂ, ਬੁਢਾਪੇ 'ਚ ਨੂੰਹਾਂ ਸਾਡੀ ਸੇਵਾ ਨਹੀਂ ਕਰਦੀਆਂ। ਉਹ ਸੇਵਾ ਕਰਨ ਕਿੱਦਾਂ? ਤੁਸੀਂ ਉਹਨਾਂ ਦੇ ਵਿੱਚ ਇੰਨਾ ਫਰਕ ਸਮਝਦੇ ਹੋ ਧੀ ਤੇ ਨੂੰਹ ਦੇ ਵਿੱਚ। ਤੇ ਇਸ ਕਰਕੇ ਜਦੋਂ ਬੁਢਾਪੇ 'ਚ ਕਹਿੰਦੇ ਨੇ ਨਾ ਕਿ ਉਹ ਇਹਨਾਂ ਦੇ ਕਹਿਣੇ ਨਹੀਂ ਮੰਨਦੀਆਂ, ਉਹ ਇਸੇ ਕਰਕੇ ਨਹੀਂ ਮੰਨਦੀਆਂ ਕਿ ਤੁਸੀਂ ਜਵਾਨੀ ਦੇ ਵਿੱਚ ਕਦੀ ਵੀ ਉਹਨਾਂ ਦੇ ਨਾਲ ਕੋਈ ਹੱਥ ਨਹੀਂ ਵੰਡਾਇਆ ਹੁੰਦਾ, ਸਿਰਫ ਤੇ ਸਿਰਫ ਉਹਨਾਂ ਨੂੰ ਦੁੱਖ ਦਿੱਤੇ ਹੁੰਦੇ, ਤਕਲੀਫਾਂ ਦਿੱਤੀਆਂ ਹੁੰਦੀਆਂ, ਉਹਨਾਂ ਦੇ ਵਿੱਚ ਕਮੀਆਂ ਕੱਢੀਆਂ ਹੁੰਦੀਆਂ। ਜੇ ਆਪਣਾ ਬੁਢਾਪਾ ਸੁਖਦ ਕਰਨਾ ਚਾਹੁੰਦੇ ਹੋ ਤੇ ਇਹਨਾਂ ਚੀਜ਼ਾਂ ਦਾ ਧਿਆਨ ਕਰੋ, ਛੋਟੀ ਛੋਟੀ ਮਦਦ ਕਰੋ ਜੀ, ਜ਼ਿਆਦਾ ਨਹੀਂ ਹੁੰਦੀ, ਪਰ ਏਡੇ ਤਿੱਖੇ ਜਵਾਬ ਨਾ ਦਿਓ।